2025 ਇਹਨਾਂ ਰਾਸ਼ੀਆਂ ਲਈ ਰਹੇਗਾ ਖਾਸ। ਨੋਟਾਂ ਦੇ ਢੇਰ ਦੇ ਮਾਲਕ ਬਣ ਜਾਣਗੇ ਇਹਨਾਂ ਰਾਸ਼ੀਆਂ ਦੇ ਲੋਕ। ਬਾਬਾ ਵੇਂਗਾ ਨੇ ਕਈ ਸਾਲ ਪਹਿਲਾਂ ਹੀ ਕਰ ਦਿੱਤੀ ਸੀ ਭਵਿੱਖਬਾਣੀ। ਕੀ ਤੁਹਾਡੀ ਵੀ ਰਾਸ਼ੀ ਇਹਨਾਂ ਵਿੱਚੋਂ ਤਾਂ ਨਹੀਂ? ਹੁਣੇ ਦੇਖੋ ਪੂਰੀ ਜਾਣਕਾਰੀ। ਬਾਬਾ ਵੇਂਗਾ ਇੱਕ ਬਲਗੇਰੀਅਨ ਧਾਰਮਿਕ ਸੂਫੀ ਸੰਤ ਅਤੇ ਭਵਿੱਖਬਾਣੀ ਕਰਨ ਵਾਲੀ ਇੱਕ ਪ੍ਰਸਿੱਧ ਔਰਤ ਹੋਈ ਹੈ। ਉਹ 31 ਜਨਵਰੀ 1911 ਨੂੰ ਬਲਗੇਰੀਆ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਜਨਮੀ ਸੀ, ਜੋ ਕਿ ਆਜ਼ਾਦੀ ਤੋਂ ਪਹਿਲਾਂ ਯੂਗੋਸਲਾਵੀਆ ਦਾ ਹਿੱਸਾ ਸੀ ਅਤੇ 11 ਅਗਸਤ 1996 ਨੂੰ ਇਸ ਸੰਸਾਰ ਤੋਂ ਵਿਦਾ ਹੋ ਗਈ ਸੀ। ਉਸਨੇ ਆਪਣੇ ਜੀਵਨ ਵਿੱਚ ਕਈ ਮਹਾਨ ਤੇ ਵਿਸ਼ਾਲ ਭਵਿੱਖਬਾਣੀਆਂ ਕੀਤੀਆਂ, ਜੋ ਬਹੁਤ ਸਾਰੀਆਂ ਹੁਣ ਤੱਕ ਸੱਚੀਆਂ ਵੀ ਹੋਈਆਂ ਮੰਨੀਆਂ ਜਾ ਰਹੀਆਂ ਨੇ। ਬਾਬਾ ਵੇਂਗਾ ਬਾਰੇ ਆਖਿਆ ਜਾਂਦਾ ਹੈ ਕਿ ਉਸਨੇ 50,069 ਤੱਕ ਦੀਆਂ ਭਵਿੱਖਬਾਣੀਆਂ ਪਹਿਲਾਂ ਤੋਂ ਹੀ ਕਰ ਦਿੱਤੀਆਂ ਸਨ। ਉਹਨਾਂ ਦੀਆਂ ਕਈ ਭਵਿੱਖਬਾਣੀਆਂ ਹਾਲੇ ਤੱਕ ਸੱਚ ਹੋ ਚੁੱਕੀਆਂ ਨੇ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਸੋਵੀਅਤ ਸੰਘ ਦੇ ਟੁੱਟਣ, 9/11 ਦੇ ਹਮਲੇ ਅਤੇ ਟਰੰਪ ਦੇ ਅਮਰੀਕਾ ਦੇ ਰਾਸ਼ਟਰਪਤੀ ਬਣਨ ਸਣੇ ਅਨੇਕਾਂ ਭਵਿੱਖਬਾਣੀਆਂ ਨੇ, ਜੋ ਸੱਚ ਵੀ ਹੋ ਚੁੱਕੀਆਂ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਬਾਬਾ ਵੇਂਗਾ ਨੇ ਤੁਹਾਡੇ ਬਾਰੇ ਵੀ ਕੀਤੀਆਂ ਨੇ ਕੁਝ ਭਵਿੱਖਬਾਣੀਆਂ? ਜੀ ਹਾਂ, ਬਾਬਾ ਵੇਂਗਾ ਨੇ ਸਾਲ 2025 ਦੌਰਾਨ ਵੱਖ-ਵੱਖ ਰਾਸ਼ੀਆਂ ਵਾਲੇ ਲੋਕਾਂ ਲਈ ਭਵਿੱਖਬਾਣੀਆਂ ਕੀਤੀਆਂ ਨੇ। ਆਓ ਤੁਹਾਨੂੰ ਦੱਸਦੇ ਹਾਂ ਬਾਬਾ ਵੇਂਗਾ ਦੀਆਂ ਭਵਿੱਖਬਾਣੀਆਂ ਬਾਰੇ। ਸਭ ਤੋਂ ਪਹਿਲਾਂ ਮੇਖ ਰਾਸ਼ੀ ਦੀ ਗੱਲ ਕਰਾਂਗੇ। 2025 ਵਿੱਚ ਮੇਖ ਰਾਸ਼ੀ ਵਾਲਿਆਂ ਲਈ ਕਰੀਅਰ ਦੇ ਮੌਕੇ ਖੁੱਲਣਗੇ। ਪਰਿਵਾਰਕ ਜੀਵਨ ਵਿੱਚ ਥੋੜਾ ਤਣਾਅ ਰਹੇਗਾ। ਖੁਦ ਤੇ ਵਿਸ਼ਵਾਸ ਰੱਖੋ ਅਤੇ ਪੂਰੀ ਤਾਕਤ ਨਾਲ ਕੰਮ ਕਰੋ। ਅੱਗੇ ਰਾਸ਼ੀ ਹੈ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲੇ ਲੋਕਾਂ ਦੀ ਵਿੱਤੀ ਹਾਲਤ ਵਿੱਚ ਸੁਧਾਰ ਆਵੇਗਾ। ਸਾਲ 2025 ਦੌਰਾਨ ਪਿਆਰ ਦੇ ਮਾਮਲਿਆਂ ਵਿੱਚ ਸੰਭਲ ਕੇ ਚੱਲਣ ਦੀ ਲੋੜ ਹੈ। ਸਿਹਤ ਤੇ ਵੀ ਧਿਆਨ ਦਿਓ। ਅੱਗੇ ਰਾਸ਼ੀ ਹੈ ਮਿਥੁਨ ਰਾਸ਼ੀ। ਬਾਬਾ ਵੇਂਗਾ ਦੀ ਭਵਿੱਖਬਾਣੀ ਮੁਤਾਬਕ ਮਿਥੁਨ ਰਾਸ਼ੀ ਵਾਲੇ ਲੋਕਾਂ ਦੇ ਸਬੰਧਾਂ ਵਿੱਚ ਮਜ਼ਬੂਤੀ ਆਏਗੀ। ਨਵੀਂ ਦੋਸਤੀ ਅਤੇ ਸਾਂਝੇਦਾਰੀਆਂ ਬਣਨਗੀਆਂ। ਸਫਲਤਾ ਮਿਥੁਨ ਰਾਸ਼ੀ ਵਾਲੇ ਲੋਕਾਂ ਦੇ ਕਦਮ ਚੁੰਮੇਗੀ। ਅੱਗੇ ਰਾਸ਼ੀ ਹੈ ਕਰਕ। ਕਰਕ ਰਾਸ਼ੀ ਵਾਲੇ ਲੋਕਾਂ ਲਈ ਸਾਲ 2025 ਕਾਫੀ ਖੁਸ਼ੀਆਂ ਭਰਿਆ ਰਹਿਣ ਵਾਲਾ ਹੈ। ਇਸ ਸਾਲ ਕਰਕ ਵਾਲਿਆਂ ਨੂੰ ਪਰਿਵਾਰ ਨਾਲ ਸੰਬੰਧਿਤ ਖੁਸ਼ੀਆਂ ਮਿਲਣਗੀਆਂ। ਸਫ਼ਰ ਤੋਂ ਕੁਝ ਨਵਾਂ ਸਿੱਖਣ ਨੂੰ ਮਿਲੇਗਾ। ਵਿੱਤੀ ਸਥਿਤੀ ਮਜ਼ਬੂਤ ਹੋਏਗੀ। ਅੱਗੇ ਰਾਸ਼ੀ ਹੈ ਸਿੰਘ ਰਾਸ਼ੀ। ਨਵੇਂ ਮੌਕੇ ਸਿੰਘ ਰਾਸ਼ੀ ਵਾਲੇ ਲੋਕਾਂ ਦਾ ਇੰਤਜ਼ਾਰ ਕਰ ਰਹੇ ਨੇ। ਆਪਣੇ ਕੰਮ ਨੂੰ ਲੈ ਕੇ ਸੁਚੇਤ ਰਹੋ। ਖੁਸ਼ੀਆਂ ਅਤੇ ਸਫਲਤਾ ਤੁਹਾਡੇ ਦਰਵਾਜ਼ੇ ਤੇ ਦਸਤਕ ਦੇਣਗੀਆਂ। ਅੱਗੇ ਰਾਸ਼ੀ ਹੈ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲੇ ਲੋਕਾਂ ਦੀ ਲਾਟਰੀ ਲੱਗਣ ਵਾਲੀ ਹੈ। ਭਾਵ ਸਾਲ 2025 'ਚ ਵਿਸ਼ੇਸ਼ ਧਨ ਲਾਭ ਦੇ ਸੰਕੇਤ ਨੇ। ਪਿਆਰ ਦੇ ਮਾਮਲਿਆਂ 'ਚ ਗਹਿਰਾਈ ਆਵੇਗੀ। ਸਫਲਤਾ ਲਈ ਨਵੀਆਂ ਯੋਜਨਾਵਾਂ ਬਣਾਓਗੇ।
ਅੱਗੇ ਰਾਸ਼ੀ ਹੈ ਤੁਲਾ ਰਾਸ਼ੀ। 2025 ਤੁਹਾਡੇ ਲਈ ਤਰੱਕੀ ਦਾ ਸਾਲ ਹੈ। ਦੋਸਤਾਂ ਨਾਲ ਨਵੀਆਂ ਯੋਜਨਾਵਾਂ ਬਣਨਗੀਆਂ, ਪਿਆਰ ਤੇ ਧਿਆਨ ਦਿਓ। ਅੱਗੇ ਰਾਸ਼ੀ ਹੈ ਬ੍ਰਿਸ਼ਚਿਕ ਰਾਸ਼ੀ। ਨਵੀਆਂ ਸਫਲਤਾਵਾਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਦਿਲ ਦੇ ਮਾਮਲਿਆਂ ਵਿੱਚ ਸੋਚ ਸਮਝ ਕੇ ਕਦਮ ਚੁੱਕੋ। ਅੱਗੇ ਰਾਸ਼ੀ ਹੈ ਧਨੂ ਰਾਸ਼ੀ। ਸਫਲਤਾ ਲਈ ਮੌਕੇ ਮਿਲਣਗੇ। ਪਰਿਵਾਰ ਵਿੱਚ ਸ਼ਾਂਤੀ ਅਤੇ ਸਹਿਯੋਗ ਰਹੇਗਾ। ਸਫ਼ਰ ਤੋਂ ਵਧੀਆ ਨਤੀਜੇ ਮਿਲਣਗੇ। ਅੱਗੇ ਹੈ ਮਕਰ ਰਾਸ਼ੀ। ਕਠਿਨ ਮਿਹਨਤ ਦੇ ਸਾਰੇ ਨਤੀਜੇ ਸਹੀ ਨਿਕਲਣਗੇ। ਵਿੱਤੀ ਹਾਲਾਤਾਂ ਵਿੱਚ ਸੁਧਾਰ ਹੋਵੇਗਾ। ਪਿਆਰ ਵਿੱਚ ਖੁਸ਼ੀਆਂ ਮਿਲਣਗੀਆਂ। ਅੱਗੇ ਰਾਸ਼ੀ ਹੈ ਕੁੰਭ ਰਾਸ਼ੀ। ਸਫਲਤਾ ਦੇ ਮੌਕੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਨਵੀਆਂ ਦੋਸਤੀਆਂ ਬਣਨਗੀਆਂ। ਸਿਹਤ ਸਥਿਰ ਰਹੇਗੀ। ਅੱਗੇ ਰਾਸ਼ੀ ਹੈ ਮੀਨ ਰਾਸ਼ੀ। ਪਿਆਰ ਦੇ ਮਾਮਲਿਆਂ ਵਿੱਚ ਖੁਸ਼ੀਆਂ ਮਿਲਣਗੀਆਂ। ਨਵੇਂ ਸਿੱਖਣ ਦੇ ਮੌਕਿਆਂ ਦਾ ਲਾਭ ਲਵੋ। ਵਿੱਤੀ ਮਾਮਲਿਆਂ ਵਿੱਚ ਸੁਧਾਰ ਆਵੇਗਾ। ਇਹ ਤਾਂ ਉਹ ਭਵਿੱਖਬਾਣੀਆਂ ਨੇ ਜੋ ਬਾਬਾ ਵੇਂਗਾ ਵੱਲੋਂ ਸਾਲ 2025 ਲਈ ਕੀਤੀਆਂ ਗਈਆਂ ਨੇ। ਖੈਰ, ਇਹ ਭਵਿੱਖਬਾਣੀ ਸੱਚ ਹੈ ਜਾਂ ਨਹੀਂ, ਇਸ ਬਾਰੇ ਕੋਈ ਟਿੱਪਣੀ ਨਹੀਂ ਕੀਤੀ ਜਾ ਸਕਦੀ। ਇਸ ਦੀ ਕੋਈ ਵੀ ਜ਼ਿੰਮੇਵਾਰੀ ਅਸੀਂ ਜਾਂ ਸਾਡਾ ਚੈਨਲ ਨਹੀਂ ਲੈਂਦਾ। ਇਹ ਸਿਰਫ ਜਾਣਕਾਰੀ ਸੋਸ਼ਲ ਮੀਡੀਆ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ। ਕਰੋ ਸਬਸਕ੍ਰਾਈਬ।